ਖੈਰ ਮਿੰਟੂ ਜੀ, ਇੱਕ ਖਬਰ ਹੋਰ ਆਪਾਂ, ਬੜੀ ਜ਼ਰੂਰੀ ਖਬਰ ਹੈ ਇਹ, ਕੱਲ੍ਹ ਕਰਨੀ ਸੀ, ਰਹਿ ਗਈ ਆ। ਇਹ ਦੌਰ ਜਾਂ ਇਹ ਹਾਲ ਵੀ ਆਪਾਂ ਹੀ ਵੇਖਣਾ ਸੀਗਾ ਕਿ ਸੰਵਿਧਾਨ ਦੇ ਨਿਰਮਾਤਾ ਅੰਬੇਦਕਰ ਸਾਹਿਬ ਦੇ ਜਿਹੜੇ ਬੁੱਤ ਹੈ, ਉਹਨਾਂ ਦੀ ਨਾ ਲਗਾਤਾਰ ਬੇਅਦਬੀ ਹੋ ਰਹੀ ਹੈ। ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਫਿਰ Phillaur ਦੇ ਵਿੱਚ, ਹੁਣ ਬਟਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਦੇ ਬੁੱਤ ਦੀ ਕਿਸੇ ਅਨਸਰ ਨੇ ਉਂਗਲ ਤੋੜਤੀ ਹੈ ਬੁੱਤ ਦੀ। ਤਾਂ ਇਸ ਤਰ੍ਹਾਂ ਦਾ ਕਿਉਂ ਇਹ ਮਾਹੌਲ ਸਿਰਜਿਆ ਜਾ ਰਿਹਾ ਪੰਜਾਬ ਦੇ ਵਿੱਚ? ਇਹਦੇ 'ਚ ਚਲੋ ਖੈਰ ਹੁਣ ਇੱਕ ਵੱਖਰਾ ਭਾਈਚਾਰਾ ਜਿਹੜਾ ਹੈ, ਹਾਲਾਂਕਿ ਮੈਨੂੰ ਲੱਗਦਾ ਕਿ ਅਫਸੋਸ ਹਰ ਇੱਕ ਬੰਦਾ ਕਰਦਾ ਜਦੋਂ ਕਿਸੇ ਮਹਾਨ ਬੰਦੇ ਦੀ ਬੇਅਦਬੀ ਹੁੰਦੀ ਹੈ ਤਾਂ ਹਰ ਇੱਕ ਬੰਦੇ ਨੂੰ ਦੁੱਖ ਲੱਗਦਾ, ਪਰ ਇੱਕ ਖਾਸ ਭਾਈਚਾਰਾ ਇਸ ਤੇ ਜ਼ਿਆਦਾ ਚਲੋ ਵਿਰੋਧ ਦੇ ਵਿੱਚ ਹੁੰਦਾ ਹੈ। ਸਾਂਪਲਾ ਸਾਹਿਬ ਨੇ, ਗੜ੍ਹੀ ਸਾਹਿਬ, ਉਹਨਾਂ ਨੇ ਵੀ ਕਿਹਾ ਕਿ ਠੀਕ ਨਹੀਂ ਆ। ਇਹ ਕੀ ਮਸਲਾ ਹੈ? ਇਸ ਤਰ੍ਹਾਂ ਦਾ ਜਿਹੜਾ ਇਹ ਦ੍ਰਿਸ਼ਟਾਂਤ ਹੈ, ਕਿਉਂ ਸਿਰਜਿਆ ਜਾ ਰਿਹਾ ਹੈ?
ਦੇਖੋ ਸੁਖਮ ਸਾਹਿਬ, ਕਦੇ ਕਦੇ ਇਉਂ ਲੱਗਦਾ ਕਿ ਇਹ ਜਿਹੜਾ ਦੁਨੀਆ ਦਾ ਹੀ ਹੈ ਨਾ ਚੱਕਾ, ਉਹ ਘੁੰਮ ਕੇ ਪਿਛਾਂਹ ਨੂੰ ਜਾ ਰਿਹਾ।
ਹੂੰ
ਫਸਟ ਵਰਲਡ ਵਾਰ ਤੋਂ ਬਾਅਦ ਮਿਡਲ ਈਸਟ 'ਚ ਕੀ ਹੋਇਆ ਸਭ ਨੂੰ ਪਤਾ, ਤੇ ਉੱਥੋਂ ਹੀ ਇੱਕ ਬੁਨਿਆਦ ਸ਼ੁਰੂ ਹੁੰਦੀ ਹੈ ਸੈਕੰਡ ਵਰਲਡ ਵਾਰ ਦੀ।
ਹੂੰ
ਪਰ ਉਸ ਦਰਮਿਆਨ ਜੋ ਕੁਝ ਹੋਇਆ, ਉਦਾਂ ਹੀ ਜਿੱਦਾਂ ਗੋਬਲਸ ਹੋਰੀਂ ਕੰਮ ਕਰਦੇ ਸੀਗੇ ਜਰਮਨ ਦੇ ਵਿੱਚ, ਉਦਾਂ ਹੀ ਅੱਜ ਦੇ ਵੀ ਗੋਬਲਸ ਹੈਗੇ ਆ।
ਹੂੰ
ਉਦੋਂ ਵੀ ਹੁਣ ਤੁਸੀਂ ਦੇਖੋ ਕਿ ਮੈਂ ਥੋੜਾ ਜਿਹਾ ਇਸ ਚੀਜ਼ ਨੂੰ ਖੋਲ ਕੇ ਲੈ ਕੇ ਚੱਲਦਾ ਕਿ ਉਹਨੂੰ ਥੋੜਾ ਇੱਥੇ ਆ ਕੇ ਰਲਾ ਦਿੰਨੇ ਆਪਾਂ।
ਜੀ ਹੂੰ
ਨੇਪਾਲ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਇਸ ਗੱਲ ਨੂੰ ਲੈ ਕੇ, ਕਰਪਸ਼ਨ ਹੀ ਇੰਨੀ ਵੱਧ ਗਈ, ਉਹ ਕਹਿੰਦੇ ਬੰਦ ਕਰੋ ਇਹ ਲੋਕਤੰਤਰ ਦਾ ਸ਼ਟਰ ਡਾਊਨ ਕਰੋ ਇਹ, ਕਹਿੰਦੇ ਰਾਜਸ਼ਾਹੀ ਲਿਆਓ ਵਾਪਸ।
ਜੀ, ਅੱਕ ਗਏ ਨੇ ਲੋਕ ਸੁਣਦੇ ਸੁਣ। ਹੂੰ
ਉਧਰੋਂ ਡੋਨਲਡ ਟਰੰਪ ਥਾਪੀ ਮਾਰ ਰਿਹਾ, ਕਹਿੰਦਾ ਜੀ ਆਪਾਂ ਜੇ ਸੰਵਿਧਾਨ ਨੂੰ ਥੋੜਾ ਜਿਹਾ ਟੀਕਾ ਲਾ ਦਈਏ ਤਾਂ ਮੈਂ ਤੀਜੀ ਵਾਰੀ ਕਿਉਂ ਨਹੀਂ ਰਾਸ਼ਟਰਪਤੀ ਬਣ ਸਕਦਾ?
ਹੂੰ ਹੂੰ
ਸ਼ੀ ਜਿਨਪਿੰਗ, ਪੂਤਨ ਸਭ ਕਰ ਚੁੱਕੇ ਆ।
ਜੀ।
ਮਤਲਬ ਕਿ ਇੱਥੇ ਇੰਡੀਆ ਦੇ ਵਿੱਚ ਇੱਕ ਐਸਾ ਤਬਕਾ ਹੈ ਜੋ ਰਿਜ਼ਰਵੇਸ਼ਨ ਦਾ ਵੀ ਵਿਰੋਧੀ ਹੈ ਤੇ ਜਿਹੜਾ ਕਹਿੰਦਾ ਕਿ ਡਿਕਟੇਟਰਸ਼ਿਪ ਲੈ ਆਓ ਤੁਸੀਂ, ਮੋਦੀ ਸਾਹਿਬ ਨੂੰ ਦੇਸ਼ ਦੇ ਦਿਓ ਠੇਕੇ ਤੇ, 25-30 ਸਾਲ ਚੱਲਣ ਦਿਓ, ਇਹ ਸਭ ਸੈੱਟ ਕਰ ਦੇਣਗੇ, ਮਾਮਲਾ ਸੈੱਟ ਕਰ ਦੇਣਗੇ।
ਹੂੰ ਹੂੰ ਜੀ।
ਤਾਂ ਮਤਲਬ ਕਿ ਐਸੀਆਂ ਰੁਚੀਆਂ ਵਾਲੇ ਬੰਦਿਆਂ ਦਾ ਕੁੱਲ ਦੁਨੀਆ ਦੇ ਵਿੱਚ ਹੀ ਵਾਧਾ ਹੈ।
ਹੂੰ
ਹੁਣ ਤੁਸੀਂ ਵੇਖੋ ਕਿ ਇੱਕ ਬੜਾ ਵੱਡਾ ਫੈਸਲਾ US ਲੈ ਰਿਹਾ ਉੱਥੇ, ਕਿਉਂਕਿ ਪੰਨੂ ਵੀ US ਰਹਿੰਦਾ ਨਾ ਉੱਥੇ, ਉਹ ਇੱਕ ਨਾ ਉਹਨਾਂ ਦਾ ਕਹਿ ਲਓ ਕਿ ਐਂਟੀ ਹੈਗਾ, ਜਿੱਦਾਂ ਕਹਿ ਲਓ ਕਿ ਨਾ ਆਪਣਾ ਵਿਤਕਰਾ, ਇੱਕ ਵਿਤਕਰਾ ਵਿਰੋਧੀ ਕਾਨੂੰਨ ਆ ਉਹਦਾ।
ਹੂੰ ਜੀ। ਹੂੰ
ਉਹਦੇ ਵਿੱਚ ਕੰਪਨੀਆਂ ਜਾਂ ਜਿਹੜੀਆਂ ਜੌਬਾਂ ਹੈ, ਉਹਦੇ 'ਚ ਹੈ ਕਿ ਸਾਰੇ ਭਾਈਚਾਰਿਆਂ ਨੂੰ ਨੁਮਾਇੰਦਗੀ ਦੇਣੀ ਹੈ ਤੁਸੀਂ, ਇੱਕ ਤਰ੍ਹਾਂ ਨਾਲ ਰਿਜ਼ਰਵੇਸ਼ਨ ਹੈ।
ਹੂੰ ਜੀ ਜੀ।
ਉੱਥੇ ਹੁਣ ਡੋਨਲਡ ਟਰੰਪ ਪ੍ਰਸ਼ਾਸਨ ਉਸ ਨੂੰ ਖਤਮ ਕਰ ਰਿਹਾ, ਤਾਂ ਉੱਥੇ ਵੀ ਬਹੁਤ ਸਾਰੇ ਲੋਕ ਉਹਦੇ ਸਮਰਥਨ 'ਚ ਨੇ।
ਹੂੰ ਜੀ।
ਇੱਥੇ ਵੀ ਹਾਲਾਤ ਜਿਹੜੇ ਆ ਲਗਭਗ ਵੈਸੇ ਹੀ ਬਣਦੇ ਨਜ਼ਰ ਆ ਰਹੇ ਨੇ ਕਿ ਰਿਜ਼ਰਵੇਸ਼ਨ ਦਾ ਵਿਰੋਧ ਵੀ ਹੈ।
ਹੂੰ
ਆ ਜੀ ਆ ਇੱਕ ਅੰਗਰੇਜ਼ੀ 'ਚ ਵੀ ਉਹਨਾਂ ਨੇ ਦੱਸ ਦਿੱਤਾ ਕਿ ਉਹ ਵਿਤਕਰਾ ਵਿਰੋਧੀ ਕਾਨੂੰਨ ਆਪਾਂ ਕਹਿ ਸਕਦੇ ਹਾਂ ਪੰਜਾਬੀ 'ਚ।
ਜੀ। ਹੂੰ ਹੂੰ ਹੂੰ
ਤਾਂ ਕਹਿਣ ਦਾ ਭਾਵ ਇਹ ਆ ਕਿ ਇੱਥੇ ਵੀ ਉਹੀ ਹਾਲਾਤ ਬਣਦੇ ਪਏ ਨੇ।
ਹੂੰ
ਹੁਣ ਦੇਖੋ, ਪੰਨੂ ਨੇ ਜਿਹੜੀ ਜ਼ਿੰਮੇਵਾਰੀ ਲਈ, ਉਹਦੇ 'ਚ ਕਿਹਾ ਕਿ 25B ਤੁਸੀਂ ਜਦੋਂ ਆਰਟੀਕਲ 'ਚ ਜਾਂਦੇ ਹੋ ਨਾ ਸੰਵਿਧਾਨ ਦੇ ਜਿਹੜੇ ਜਿੱਥੇ ਆਪਾਂ ਨੂੰ ਮਤਲਬ ਮੂਲ ਅਧਿਕਾਰ ਮਿਲੇ ਨੇ, ਠੀਕ ਹੈ ਸਰ, ਤਾਂ ਉਹ ਆਰਟੀਕਲ ਜਿਹੜੇ ਆ ਉਹ ਜਿਵੇਂ 25 ਹੈ, 26 ਆ, ਉਹਦੇ 'ਚ ਜੋ ਧਾਰਮਿਕ ਮਾਨਤਾਵਾਂ ਨੇ ਉਹਦਾ ਜ਼ਿਕਰ ਹੈ, ਠੀਕ ਹੈ ਜੀ।
ਹੂੰ ਹੂੰ ਜੀ, ਹੂੰ ਜੀ, ਹੂੰ
ਉਹਦੇ 'ਚ ਮਤਲਬ ਕਿ ਹੁਣ ਵੈਸੇ ਤਾਂ ਜੇ ਤੁਸੀਂ ਦੇਖੋਗੇ ਜੋ ਹਿੰਦੂਤਵ ਹੈ ਜਾਂ ਹਿੰਦੂ ਹੈ, ਉਹਨੂੰ ਸੁਪਰੀਮ ਕੋਰਟ ਨੇ ਹਿੰਦੂਤਵ ਨੂੰ ਵੈਸੇ ਜੀਵਨ ਪੱਧਤੀ ਦੱਸਿਆ ਹੋਇਆ।
ਹੂੰ ਜੀ।
ਹੁਣ ਇਹਦੀ ਵਿਆਖਿਆ ਜਿਹੜੀ ਉਹ ਇਸ ਤਰ੍ਹਾਂ ਕੀਤੀ ਜਾਂਦੀ ਹੈ ਜਿਵੇਂ ਪੰਨੂ ਕਰ ਰਿਹਾ ਕਿ ਭਾਈ ਮਤਲਬ ਕਿ ਤੁਸੀਂ ਹਿੰਦੂਆਂ ਦਾ ਹਿੱਸਾ ਦੱਸਿਆ ਹੈ ਸਿੱਖਾਂ ਨੂੰ, ਪਰ ਕਮਾਲ ਦੀ ਗੱਲ ਹੈ ਕਿ ਜਿਸ ਅੰਬੇਦਕਰ ਤੇ ਗੁੱਸਾ ਲਾਇਆ ਜਾ ਰਿਹਾ ਹੈ, ਉਸ ਅੰਬੇਦਕਰ ਨੇ ਤੇ 1956 ਚ ਜਾ ਕੇ ਬੁੱਧ ਧਰਮ ਅਪਣਾ ਲਿਆ
ਹੂੰ ਹੂੰ ਤੁਸੀਂ ਕੱਢ ਰਹੇ ਹੋ ਜੀ, ਹੂੰ
ਤੇ ਜਿਹੜਾ ਸੰਵਿਧਾਨ ਹੈ ਉਹ ਤੇ ਲਾਗੂ ਹੋ ਗਿਆ 1950 ਚ ਹੀ ਤਕਰੀਬਨ।
ਜੀ।
ਤਾਂ ਇਹਦਾ ਮਤਲਬ ਹੈ ਕਿ ਅੰਬੇਦਕਰ ਦਾ ਉਹ ਫੈਸਲਾ ਵੀ ਗਲਤ ਸੀ ਕਿ ਮਤਲਬ ਉਹਨਾਂ ਨੇ ਆਪਣੇ ਆਪ ਹੀ ਇਹ ਸਾਰਾ ਕੁਝ ਕਰਨਾ ਸੀਗਾ।
ਹੂੰ
ਤਾਂ ਮੇਰੇ ਖਿਆਲ ਦੇ ਨਾਲ ਇੱਕ ਤੇ ਇਹ ਹੈ ਕਿ ਵਿਆਖਿਆ ਵੇਖਣ ਦੀ ਜ਼ਰੂਰਤ ਹੈ 25B ਦੀ, ਕਿ ਜੋ ਬੰਦਾ ਹਿੰਦੂ ਧਰਮ ਛੱਡ ਰਿਹਾ ਹੈ ਤਾਂ ਜੇ ਉਹ ਮੰਨਦਾ ਹੈ ਕਿ ਹਿੰਦੂ ਧਰਮ ਦਾ ਹੀ ਹਿੱਸਾ ਹੈ ਤਾਂ ਫਿਰ ਬੁੱਧ ਧਰਮ ਜੁਆਇਨ ਕਿਉਂ ਕਰੇਗਾ?
ਹੂੰ ਹੂੰ ਜੀ,
ਇਹ ਇੱਕ ਬੜਾ ਵੱਡਾ ਕੰਟਰਾਡਿਕਟਰੀ।
ਬਿਲਕੁਲ, ਇਹ ਵੱਡਾ ਸਵਾਲ ਹੈ ਜੀ।
ਹਾਲਾਂਕਿ ਮੈਂ ਸੰਵਿਧਾਨ ਦਾ ਮਾਹਰ ਨਹੀਂ ਹਾਂ, ਨਾ ਕਿਸੇ ਧਿਰ ਦਾ ਮੈਂ ਕੋਈ ਮਤਲਬ ਕਿ ਇੱਕ ਪਾਸੜ ਕੋਈ ਸਮਰਥਕ ਹਾਂ, ਪਰ ਇਹ ਚੀਜ਼ ਸੋਚਣ ਵਿਚਾਰਨ ਵਾਲੀ ਹੈ ਨਾ ਐਕਚੁਅਲੀ, ਹੈ ਨਾ ਕਿ ਹਾਂ ਫਿਰ ਕਿਉਂ ਯਾਰ, ਹਨਾ?
ਹੂੰ ਜੀ, ਬਿਲਕੁਲ, ਸਵਾਲ ਤਾਂ ਮਨ 'ਚ ਉੱਠਦਾ ਹੀ ਹੈ ਨਾ ਕਿ ਇਸ ਤਰ੍ਹਾਂ ਕਿਉਂ? ਹੂੰ ਹੂੰ
ਕਿਉਂਕਿ ਮੇਨ ਦੇਖੋ ਇੱਥੇ ਸਾਡੇ ਪਤਾ ਕੀ ਆ ਸੁਖਮ ਸਾਹਿਬ, ਕਿ ਮਤਲਬ ਆਪਣੀ ਲੜਾਈ ਲੜੀ ਜਾਂਦੀ ਆ, ਜੋ ਰਿਜ਼ਰਵੇਸ਼ਨ ਵਿਰੋਧੀ ਆ ਉਸਨੇ ਅੰਬੇਦਕਰ ਜੀ ਨੂੰ ਬੋਲਣਾ ਹੈ, ਜੋ ਅੰਬੇਦਕਰਵਾਦੀ।
ਹੂੰ ਜੀ,
ਅੱਛਾ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ, ਇਹ ਐਸਸੀ ਭਾਈਚਾਰੇ ਚੋਂ ਆ ਕੇ ਆਪਾਂ ਨੂੰ ਕੋਈ ਵੀ ਦੱਸ ਦਊਗਾ,
ਹੂੰ ਹੂੰ
ਐਸਸੀ ਜਿਵੇਂ ਹੁਣ ਆਪਣੇ ਇੱਥੇ ਨੇ ਐਸਸੀ ਭਾਈਚਾਰੇ ਵਾਲੇ, ਮੈਂ ਉਹਨਾਂ ਵਾਸਤੇ ਮਾਫ ਕਰਨਾ, ਕਈ ਹੋਰ ਸ਼ਬਦ ਵੀ ਹੈਗੇ ਨੇ ਮੈਂ ਇਸਤੇਮਾਲ ਨਹੀਂ ਕਰਦਾ, ਮੈਂ ਐਸਸੀ ਹੀ ਜ਼ਿਆਦਾ ਸ਼ਬਦ ਇਸਤੇਮਾਲ ਕਰਦਾ, ਸਾਡੇ ਭੈਣ ਭਰਾ ਨੇ।
ਹੂੰ ਜੀ, ਹੂੰ
ਤਾਂ ਕਹਿਣ ਦਾ ਭਾਵ ਇਹ ਆ ਕਿ ਅੱਗੇ ਜਾ ਕੇ ਸਬ ਕਾਸਟ ਉਹਨਾਂ ਦੇ ਵਿੱਚ ਵੀ ਹੈ ਨਾ, ਤੁਹਾਨੂੰ ਪਤਾ ਹੀ ਹੈ ਐਸਸੀ ਦੇ ਵਿੱਚ ਵੀ ਹੈ, ਤਾਂ ਇਸ ਤਰ੍ਹਾਂ ਦਾ ਆਣਾ ਬਾਣਾ ਹੈ।
ਹਾਂ ਬਿਲਕੁਲ, ਹੂੰ ਜੀ ਜੀ, ਹੂੰ
ਤਾਂ ਤੁਸੀਂ ਦੇਖੋਗੇ ਇਦਾਂ ਹੀ ਅੰਬੇਦਕਰਵਾਦੀ ਨਹੀਂ ਹੈ ਸਾਰੇ ਐਸਸੀ, ਨੌਨ ਅੰਬੇਦਕਰਵਾਦੀ ਵੀ ਹੈਗੇ ਆ।
ਹੂੰ ਜੀ।
ਸਾਨੂੰ ਇਹਨਾਂ ਚੀਜ਼ਾਂ ਦੀ ਬਰੀਕੀ ਨਾਲ ਪਤਾ ਹੀ ਨਹੀਂ, ਸਮਝ ਹੀ ਨਹੀਂ ਹੈ ਜੀ, ਜਾਣਕਾਰੀ ਨਹੀਂ ਹੈ ਜੀ।
ਸੱਚਮੁੱਚ ਅਸੀਂ ਸਾਰੀ ਮਤਲਬ ਕਹਿ ਲਓ ਕਿ ਸਾਰੇ ਵਰਗ ਨੂੰ ਇੱਕ ਪਾਸੇ ਮੰਨ ਲੈਂਦੇ ਹਾਂ
ਹਾਂਜੀ, ਅੰਬੇਦਕਰਵਾਦੀ ਵੀ ਨੇ, ਹਾਂਜੀ ਅੰਬੇਦਕਰਵਾਦੀ ਨੇ, ਤੇ ਮਤਲਬ ਕਿ ਐਸੀ ਚੇਤਨਾ ਦੇ ਵਿੱਚ ਜੋ ਆਪਾਂ ਦੇਖਦੇ ਹਾਂ ਜਾਂ ਤਰੱਕੀ ਦੇ ਵਿੱਚ ਅੰਬੇਦਕਰ ਸਾਹਿਬ ਦਾ ਉਹ ਇੱਕ ਤਰ੍ਹਾਂ ਨਾਲ ਪੂਜਣਯੋਗ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਵੱਡਾ ਯੋਗਦਾਨ ਹੈ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਗੱਲ ਕਿੱਥੋਂ ਸਟਾਰਟ ਹੋ ਰਹੀ ਹੈ, ਉਹਨੂੰ ਜੋੜਿਆ ਕਿੱਦਾਂ ਜਾ ਰਿਹਾ, ਉਹਨੂੰ ਜੋੜਿਆ ਜਾ ਰਿਹਾ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਤੁਸੀਂ ਆਪੋ ਆਪਣੇ ਢੰਗ ਨਾਲ ਉਹਦੀ ਰਿਸਰਚ ਕਰੋ ਕਿ ਉਹ ਕਹਿ ਰਹੇ ਆ ਕਿ ਇਹਨਾਂ ਕਰਕੇ ਹੀ, ਅੰਬੇਦਕਰ ਸਾਹਿਬ ਕਰਕੇ ਹੀ ਮਤਲਬ ਕਿ ਸਭ ਕੁਝ ਹੋਇਆ, ਜਿਵੇਂ ਤੁਸੀਂ ਕਿਹਾ ਸੰਵਿਧਾਨ ਦੇ ਨਿਰਮਾਤਾ ਸੀ, ਪਰ ਸੰਵਿਧਾਨ ਦੀ ਤਾਂ ਸਭਾ ਸੀ, ਸਰ, ਅਸੀਂ ਬਰੀਕੀਆਂ 'ਚ ਨਹੀਂ ਜਾਂਦੇ, ਬੇਸਿਕ ਪ੍ਰੋਬਲਮ ਇਹ ਆ।
ਹੂੰ ਜੀ, ਹੂੰ ਹੂੰ ਹੂੰ। ਜੀ।
ਸੰਵਿਧਾਨ ਸਭਾ ਬੈਠੀ ਸੀਗੀ, ਉਹਦੇ ਵਿੱਚ ਪ੍ਰਧਾਨ ਸੀਗੇ ਰਜਿੰਦਰ ਪ੍ਰਸਾਦ, ਵਾਈਸ ਪ੍ਰੈਜ਼ੀਡੈਂਟ ਸੀਗੇ ਮੁਖਰਜੀ ਸਾਹਿਬ, ਠੀਕ ਹੈ ਜੀ, ਜਿਹੜੇ ਮੇਰੇ ਖਿਆਲ ਦੇ ਨਾਲ ਕਹਿ ਲਓ ਕਿ ਹੈਗੇ ਸੀ ਆਰਜ਼ੀ ਤੌਰ ਤੇ ਪ੍ਰਧਾਨ, ਉਹ ਸੀਗੇ ਜੀ ਸਚਿਦਾਨੰਦ ਸ਼ਾਇਦ, ਠੀਕ ਹੈ ਨਾ ਜੀ।
ਹੂੰ। ਹੂੰ, ਬਿਲਕੁਲ। ਹੂੰ। ਜੀ। ਹੂੰ।
ਤੇ ਇਸ ਸਾਰੀ ਕਮੇਟੀ ਨੂੰ ਮਤਲਬ ਕਿ ਲੀਡ ਕਰਨ ਵਾਲੇ ਜਿਹੜੇ ਕਮੇਟੀ ਮੁਖੀ ਸੀਗੇ ਜਿਹੜੇ ਅੰਬੇਦਕਰ।
ਹੂੰ।
ਹੁਣ ਜੇ ਇਹਨਾਂ ਚੀਜ਼ਾਂ ਦਾ ਹੀ ਨਹੀਂ ਸਾਡੇ ਕੋਲ ਇਲਮ ਤੇ ਫਿਰ ਕੀ ਕਰੀਏ ਜੀ?
ਜੀ, ਅਸੀਂ ਤਾਂ ਸੱਚਮੁੱਚ ਹੁਣ ਆਉਣ ਵਾਲੀ ਗੱਲ ਵੇਖ ਰਹੇ ਹਾਂ ਉੱਪਰ ਉੱਪਰ।
ਫਿਰ ਗੱਲ ਤਾਂ ਅਸੀਂ ਲੀਕ ਖਿੱਚ ਕੇ ਲੜਨ ਵਾਲੇ ਹਾਂ ਜੀ, ਲੀਕ ਖਿੱਚ ਕੇ ਲੜਨ ਵਾਲੇ ਆ ਕਿ ਲੀਕ ਦੇ ਇੱਕ ਇਸ ਪਾਸੇ ਇੱਕ ਉਸ ਪਾਸੇ ਆ।
ਜੀ। ਹੂੰ।
ਤਾਂ ਮਤਲਬ ਕਿ ਜਦੋਂ ਤੁਸੀਂ ਉਹ ਸਾਰੀਆਂ ਚੀਜ਼ਾਂ ਨੂੰ ਪੜ੍ਹੋਗੇ ਫਿਰ ਪਤਾ ਲੱਗਦਾ, ਠੀਕ ਹੈ ਨਾ ਜੀ, ਕਿ ਸੰਵਿਧਾਨ ਸਭਾ ਨੇ ਕਿਸ ਤਰ੍ਹਾਂ ਕੰਮ ਕੀਤਾ, ਕਿਸ ਤਰ੍ਹਾਂ ਬਹਿਸਾਂ ਹੋਈਆਂ, ਕਿ ਉਹਦੀ ਵਿਆਖਿਆ ਕੀ ਆ 25 ਬੀ ਦੀ, ਕਿਉਂਕਿ ਉਹਦੇ ਵਿੱਚ ਹੀ ਸਿੱਖਾਂ ਨੂੰ ਕਿਰਪਾਨ ਦੀ ਆਜ਼ਾਦੀ ਮਿਲੀ ਹੋਈ ਹੈ ਉਹਦੇ ਹੀ ਖੰਡ 'ਚ।
ਜੀ। ਹੂੰ। ਹੂੰ। ਜੀ।
ਜੇ ਤੁਸੀਂ ਜਾ ਕੇ ਦੇਖੋਗੇ, ਮਤਲਬ ਕਿ ਉਹ ਐਸਾ ਕਿ ਧਾਰਮਿਕ ਮਾਨਤਾਵਾਂ ਦੀ ਆਜ਼ਾਦੀ ਵੀ ਉਹਦੇ ਵਿੱਚ ਹੀ ਆ।
ਹੂੰ।
ਤੁਸੀਂ ਆਪਣਾ ਪ੍ਰਚਾਰ ਕਰ ਸਕਦੇ ਹੋ, ਤੁਸੀਂ ਉਦੋਂ ਤੱਕ ਮਤਲਬ ਕਿ ਧਾਰਮਿਕ ਤੌਰ ਤੇ ਆਜ਼ਾਦ ਹੋ ਇਹ ਸਾਰੀਆਂ ਚੀਜ਼ਾਂ ਕਰਨ ਵਾਸਤੇ।
ਜੀ।
ਜੋ ਵੀ ਮਤਲਬ ਧਰਮ ਦੀ ਉੱਥੇ ਵਿਆਖਿਆ ਵੀ ਦਿੱਤੀ ਗਈ ਆ, ਉਹ ਵੀ ਤੁਹਾਨੂੰ ਦੱਸ ਦੇਣਾ ਕਿ ਧਰਮ ਦੀ ਵਿਆਖਿਆ ਜਿਹੜੀ ਕੀ ਹੈ ਕਿ ਬਈ ਉਹਦੀ ਇੱਕ ਧਾਰਮਿਕ ਪੁਸਤਕ ਹੋਣੀ ਚਾਹੀਦੀ ਹੈ ਪੂਜਣਯੋਗ, ਧਾਰਮਿਕ ਸਥਾਨ ਹੋਣੇ ਚਾਹੀਦੇ ਆ।
ਹੂੰ ਹੂੰ। ਜੀ। ਹੂੰ।
ਇਹ ਸਾਰੀਆਂ ਚੀਜ਼ਾਂ ਦੀ ਵਿਆਖਿਆ ਵੀ ਅੱਡ ਤੋਂ ਹੈ।
ਜੀ।
ਜੇ ਆਪਾਂ ਦੇਖੀਏ ਤਾਂ ਉਹਦੀ ਵਿਆਖਿਆ ਵੀ ਅੱਡ ਤੋਂ ਹੈ, ਧਰਮ ਕੀ ਹੈ।
ਹੂੰ।
ਤਾਂ ਗੱਲ ਇਹ ਆ ਕਿ ਉਹਦੇ ਵਿੱਚ ਹੁਣ ਜੇ ਅੱਗੇ ਜਾ ਕੇ ਆਪਾਂ ਦੇਖਦੇ ਹਾਂ, ਮੈਂ ਹਾਲਾਂਕਿ ਇਹਨਾਂ ਚੀਜ਼ਾਂ ਦਾ ਮਾਹਰ ਨਹੀਂ ਹਾਂ, ਪਰ ਜੇ ਆਪਾਂ ਗੱਲ ਕਰ ਰਹੇ ਹਾਂ ਤਾਂ ਜਿੰਨੀ ਕੋਈ ਜਾਣਕਾਰੀ ਹੈ ਉਹਦੇ ਹਿਸਾਬ ਨਾਲ ਜੇ ਦੇਖੀਏ ਤਾਂ ਬਾਈ ਗੱਲ ਇਹ ਆ ਕਿ ਜੋ ਵੀ ਆਪਾਂ ਨੂੰ ਆਜ਼ਾਦੀ ਮਿਲੀ ਹੈ ਉਹ ਵੀ ਇਸੇ ਹੀ ਆਰਟੀਕਲ ਦੇ ਖੰਡਾਂ ਚੋਂ ਮਿਲੀ ਹੈ।
ਹੂੰ। ਜੀ ਜੀ। ਹੂੰ।
ਖਾਸ ਤੌਰ ਤੇ ਸਿੱਖ ਨੂੰ ਕਿਰਪਾਨ ਪਹਿਨਣ ਦੀ, ਲਿਜਾਣ ਦੀ ਇਜਾਜ਼ਤ ਹੈ, ਇੱਥੋਂ ਤੱਕ ਕਿ ਜਹਾਜ਼ ਦੇ ਵਿੱਚ ਵੀ ਇੰਡੀਆ 'ਚ, ਤਾਂ ਉਹ ਇਸੇ ਆਰਟੀਕਲ ਤੋਂ ਹੀ ਆਈ ਆ।
ਮਿਲੀ ਹੈ। ਹੂੰ। ਜੀ।
ਤਾਂ ਵਿਆਖਿਆ ਖੋਲ ਕੇ ਕਰਨੀ ਚਾਹੀਦੀ, ਮੈਂ ਨਹੀਂ ਕਹਿੰਦਾ ਇਹਦੇ ਤੇ ਡਿਬੇਟ ਹੋਣੀ ਚਾਹੀਦੀ, ਆਪਾਂ ਛੋਟੇ ਆ।
ਬਿਲਕੁਲ, ਵੱਡੀ ਵਿਆਖਿਆ ਬਹੁਤ ਛੋਟੇ ਤਰੀਕੇ ਨਾਲ ਦੇਖ ਰਹੇ ਜੀ।
ਵੱਡੀ ਵਿਆਖਿਆ ਇਹਦੀ ਹੋਰ ਵੀ ਵਿਆਖਿਆ ਕਹਿ ਲਓ ਕਿ ਬਈ ਖੁੱਲ੍ਹ ਕੇ ਹੋਵੇ ਤਾਂ ਬਿਹਤਰ ਹੈ।
ਹੂੰ।